ਅੱਜ ਅਸੀਂ ਜ਼ਿਲ੍ਹਾ ਫਾਜ਼ਿਲਕਾ ਵਿਖੇ ਪਹੁੰਚੇ ਹਾਂ। ਇੱਥੇ ਦੱਸਿਆ ਜਾ ਰਿਹਾ ਕਿ ਕਈ ਪਿੰਡ ਜਿਹੜੇ ਨੇ ਉਹ ਪੂਰੇ ਤਰੀਕੇ ਦੇ ਨਾਲ ਡੁੱਬ ਚੁੱਕੇ ਨੇ। ਅਸੀਂ ਹਾਲਾਂਕਿ ਘੱਟ ਪਾਣੀ ਦੇ ਵਿੱਚ ਖੜੇ ਹਾਂ, ਪਰ ਲੋਕਾਂ ਨੇ ਨਾ ਸਾਨੂੰ ਅੱਗੇ ਜਾਣ ਤੋਂ ਹੀ ਮਨਾ ਕਰ ਦਿੱਤਾ ਵੀ ਜਾਇਓ ਨਾ, ਜਾਨ ਨੂੰ ਖਤਰਾ ਹੋ ਸਕਦਾ ਹੈ ਕਿਉਂਕਿ ਪਾਣੀ ਬਹੁਤ ਜ਼ਿਆਦਾ ਭਰਿਆ ਹੋਇਆ ਹੈ ਤੇ ਪਾਣੀ ਦਾ ਵਹਾਅ ਵੀ ਕਾਫੀ ਜ਼ਿਆਦਾ ਤੇਜ਼ ਹੈ।
ਬਹੁਤ ਮਾੜੇ ਨੇ ਮੈਡਮ ਜੀ, ਬਹੁਤ ਹਾਲਾਤ ਮਾੜੇ ਨੇ।
ਹੂੰ
ਇਹਨਾਂ ਦੇ ਬੱਚਿਆਂ ਦੇ, ਪਰਿਵਾਰਾਂ ਦੇ ਡੁੱਬੇ ਪਏ ਆ, ਕਮਰੇ ਪੱਟੇ ਪਏ ਆ, ਘਰ-ਬਾਰ ਕਈਆਂ ਦੇ ਲੁੜ ਗਏ ਆ।
ਹੂੰ ਹੂੰ
ਤੇ ਰਾਸ਼ਨ ਸਿੱਧਾ ਸਿੱਧਾ ਪਹੁੰਚਾਇਆ ਜਾਵੇ, ਪਿੱਛੇ ਨਾ ਰੋਕਿਆ ਜਾਵੇ।
ਹੂੰ ਅੱਛਾ ਜੀ।
ਤੇ ਜਿਹਨੂੰ ਲੋੜਵੰਦ ਹੈ ਉਹਦੇ ਕੋਲ ਜ਼ਰੂਰ ਪਹੁੰਚੇ, ਬਾਕੀ ਪਿੱਛੇ ਸਭ ਗਾਇਬ ਹੋ ਰਹੇ।
ਹੂੰ
ਜੋ ਸਾਨੂੰ ਪਤਾ ਮੈਡਮ, ਕਿਉਂਕਿ ਪਿੱਛੇ ਅਸੀਂ ਵੇਖ ਕੇ ਟਰਾਲੀ ਖੜੀਆਂ ਸੀ, ਉਹ ਕਹਿੰਦੇ ਨੇ ਵੀ ਇੱਥੇ ਲਾ ਦਿਓ, ਉੱਥੇ ਸਾਰਾ ਨੱਪ ਲੈਂਦੇ ਆ।
ਇਹ ਤੁਸੀਂ ਕਿਵੇਂ ਕਹਿ ਸਕਦੇ ਹੋ ਕਿ ਪਿੱਛੋਂ ਗੈਪ ਹੋ ਰਿਹਾ? ਹੂੰ ਹੂੰ ਕਿੱਥੇ ਜਾਂਦਾ ਫਿਰ ਉਹ ਸਮਾਨ?
ਉਹ ਸਮਾਨ ਜੀ ਕਿਸੇ ਦੇ ਘਰੇ ਮੋਤਬਰ ਬੰਦੇ ਤੇ ਰੱਖਿਆ ਜਾਂਦਾ ਹੈ ਤੇ ਉਹਦੇ ਘਰੇ ਖਤਮ ਹੋ ਜਾਂਦਾ ਹੈ।
ਅੱਛਾ। ਪੰਜਾਬ ਦੇ ਵਿੱਚ ਹੜ੍ਹ ਆਏ ਹੋਏ ਨੇ, ਲੋਕਾਂ ਦੀ ਜਾਨ ਖਤਰੇ ਦੇ ਵਿੱਚ ਹੈ ਕਿਉਂਕਿ ਕਈ ਪਿੰਡ ਡੁੱਬ ਚੁੱਕੇ ਨੇ ਤੇ ਲੋਕ ਘਰਾਂ ਦੀਆਂ ਛੱਤਾਂ ਦੇ ਉੱਤੇ ਚੜੇ ਹੋਏ ਨੇ ਕਿਉਂਕਿ ਉਹਨਾਂ ਦੇ ਕੋਲ ਕੋਈ ਹੋਰ ਰਾਹ ਨਹੀਂ ਕਿ ਅਸੀਂ ਕਿੱਥੇ ਜਾਈਏ। ਸੋ ਅੱਜ ਅਸੀਂ ਜ਼ਿਲ੍ਹਾ ਫਾਜ਼ਿਲਕਾ ਵਿਖੇ ਪਹੁੰਚੇ ਹਾਂ। ਇੱਥੇ ਦੱਸਿਆ ਜਾ ਰਿਹਾ ਹੈ ਕਿ ਕਈ ਪਿੰਡ ਜਿਹੜੇ ਨੇ ਉਹ ਪੂਰੇ ਤਰੀਕੇ ਦੇ ਨਾਲ ਡੁੱਬ ਚੁੱਕੇ ਨੇ। ਅਸੀਂ ਤਾਂ ਹਾਲਾਂਕਿ ਘੱਟ ਪਾਣੀ ਦੇ ਵਿੱਚ ਖੜੇ ਹਾਂ, ਤੁਹਾਨੂੰ ਪਾਣੀ ਵੀ ਅਸੀਂ ਦਿਖਾ ਦਿੰਦੇ ਹਾਂ। ਅਸੀਂ ਹਾਲਾਂਕਿ ਘੱਟ ਪਾਣੀ ਦੇ ਵਿੱਚ ਖੜੇ ਹਾਂ, ਪਰ ਲੋਕਾਂ ਨੇ ਨਾ ਸਾਨੂੰ ਅੱਗੇ ਜਾਣ ਤੋਂ ਹੀ ਮਨਾ ਕਰ ਦਿੱਤਾ ਵੀ ਜਾਇਓ ਨਾ, ਜਾਨ ਨੂੰ ਖਤਰਾ ਹੋ ਸਕਦਾ ਹੈ ਕਿਉਂਕਿ ਪਾਣੀ ਬਹੁਤ ਜ਼ਿਆਦਾ ਭਰਿਆ ਹੋਇਆ ਹੈ ਤੇ ਪਾਣੀ ਦਾ ਵਹਾਅ ਵੀ ਕਾਫੀ ਜ਼ਿਆਦਾ ਤੇਜ਼ ਹੈ। ਸੋ ਇੱਥੇ ਲੋਕ ਜਿਹੜੇ ਨੇ ਬਹੁਤ ਜ਼ਿਆਦਾ ਮੁਸ਼ਕਲਾਂ ਦਾ ਸਾਹਮਣਾ ਵੀ ਕਰ ਰਹੇ ਨੇ, ਪਰ ਇਸੇ ਵਿਚਾਲੇ ਕਿਤੇ ਨਾ ਕਿਤੇ ਇੱਕ ਅ, ਮਨੁੱਖਤਾ ਦੀ ਸੇਵਾ ਕਹਿ ਲਈਏ ਕਿ ਲੋਕ ਕਰ ਰਹੇ ਨੇ, ਸੇਵਾ ਲੈ ਕੇ ਇੱਥੇ ਲਗਾਤਾਰ ਪਹੁੰਚ ਰਹੇ ਨੇ। ਸੋ ਸਾਡੇ ਨਾਲ ਮੌਜੂਦ ਨੇ ਇੱਥੇ ਜੋ ਸੇਵਾ ਕਰਨ ਵਾਸਤੇ ਪਹੁੰਚੇ ਨੇ। ਸਭ ਤੋਂ ਪਹਿਲਾਂ ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਮੈਡਮ ਜੀ।
ਜੀ, ਤੁਸੀਂ ਇੱਥੇ ਸੇਵਾ ਕਰਨ ਆਏ ਹੋ?
ਜੀ ਮੈਡਮ,
ਕਦੋਂ ਤੋਂ ਆ ਰਹੇ ਹੋ?
ਸਾਨੂੰ ਅੱਜ ਹੋ ਗਏ ਚਾਰ ਪੰਜ ਦਿਨ ਕਰਦੇ ਨੂੰ ਸੇਵਾ ਜੀ।
ਅੱਛਾ, ਚਾਰ ਪੰਜ ਦਿਨ ਹੋ ਗਏ ਇੱਥੇ ਆਏ ਨੂੰ।
ਤੇ ਹਾਂਜੀ ਹਾਂਜੀ ਮੈਡਮ। ਤੇ ਪਿੰਡ ਮੋਹਨ ਕੇ ਉਤਾੜ, ਜ਼ਿਲ੍ਹਾ ਫਿਰੋਜ਼ਪੁਰ।
ਕਿੱਥੋਂ ਆਏ ਹੋ ਤੁਸੀਂ ਸੇਵਾ ਕਰਨ? ਅੱਛਾ ਜੀ, ਫਿਰੋਜ਼ਪੁਰ ਤੋਂ ਤੁਸੀਂ ਇੱਥੇ ਸੇਵਾ ਕਰਨ ਵਾਸਤੇ ਆਏ ਹੋ।
ਨਾ ਨਾ ਗੁਰੂ ਸਾਹਿਬ ਤੋਂ ਮੈਡਮ ਜੀ।
ਅੱਛਾ ਅੱਛਾ, ਠੀਕ ਹੈ।
ਹਾਂਜੀ, ਜ਼ਿਲ੍ਹਾ ਫਿਰੋਜ਼ਪੁਰ।
ਤੇ ਕੀ ਸੇਵਾ ਕਰ ਰਹੇ ਹੋ ਇੱਥੇ? ਲੋਕਾਂ ਦੇ ਹਾਲਾਤ ਦੇਖੇ ਕਿੱਦਾਂ ਦੇ ਨੇ?
ਬਹੁਤ ਮਾੜੇ ਨੇ ਮੈਡਮ ਜੀ, ਬਹੁਤ ਹਾਲਾਤ ਮਾੜੇ ਨੇ।
ਹੂੰ
ਇਹਨਾਂ ਦੇ ਬੱਚਿਆਂ ਦੇ, ਪਰਿਵਾਰਾਂ ਦੇ ਡੁੱਬੇ ਪਏ ਆ, ਕਮਰੇ ਪੱਟੇ ਪਏ ਆ, ਘਰ-ਬਾਰ ਕਈਆਂ ਦੇ ਲੁੜ ਗਏ ਆ।
ਹੂੰ ਹੂੰ
ਤੇ ਰਾਸ਼ਨ ਸਿੱਧਾ ਸਿੱਧਾ ਪਹੁੰਚਾਇਆ ਜਾਵੇ, ਪਿੱਛੇ ਨਾ ਰੋਕਿਆ ਜਾਵੇ।
ਹੂੰ ਅੱਛਾ ਜੀ।
ਤੇ ਜਿਹਨੂੰ ਲੋੜਵੰਦ ਹੈ ਉਹਦੇ ਕੋਲ ਜ਼ਰੂਰ ਪਹੁੰਚੇ, ਬਾਕੀ ਪਿੱਛੇ ਸਭ ਗਾਇਬ ਹੋ ਰਿਹਾ ਹੈ।
ਹੂੰ ਅੱਛਾ, ਪਿੱਛੇ ਸਭ ਕੁਝ ਗੈਪ ਹੋ ਰਿਹਾ ਹੈ।
ਗਾਇਬ ਹੋ ਰਿਹਾ ਮੈਡਮ ਜੀ।
ਅੱਛਾ, ਇਹ ਤੁਸੀਂ ਕਿਵੇਂ ਕਹਿ ਸਕਦੇ ਹੋ ਕਿ ਪਿੱਛੋਂ ਗੈਪ ਹੋ ਰਿਹਾ ਹੈ?
ਜੋ ਸਾਨੂੰ ਪਤਾ ਮੈਡਮ, ਕਿਉਂਕਿ ਪਿੱਛੇ ਅਸੀਂ ਵੇਖ ਕੇ ਟਰਾਲੀ ਖੜੀਆਂ ਸੀ, ਉਹ ਕਹਿੰਦੇ ਨੇ ਵੀ ਇੱਥੇ ਲਾ ਦਿਓ, ਉੱਥੇ ਸਾਰਾ ਨੱਪ ਲੈਂਦੇ ਆ।
ਹੂੰ ਹੂੰ ਅੱਛਾ।
ਵੀ ਮਾੜਾ ਮੋਟਾ ਪਹੁੰਚਾ ਦਿੱਤਾ ਇੱਥੇ, ਬਸ।
ਅੱਛਾ, ਬਾਕੀ ਗੈਪ ਕਰ ਦੇਣਾ।
ਬਾਕੀ ਗਾਇਬ ਹੋ ਜਾਂਦਾ ਜੀ।
ਕਿੱਥੇ ਜਾਂਦਾ ਫਿਰ ਉਹ ਸਮਾਨ?
ਪਾਰਟੀ ਵਾਈ ਵਾਲੇ ਲੈਂਦੇ ਆ।
ਉਹ ਸਮਾਨ ਜੀ ਕਿਸੇ ਦੇ ਘਰੇ ਮੋਤਬਰ ਬੰਦੇ ਤੇ ਰੱਖਿਆ ਜਾਂਦਾ ਹੈ ਤੇ ਉਹਦੇ ਘਰੇ ਖਤਮ ਹੋ ਜਾਂਦਾ ਹੈ।
ਅੱਛਾ ਅੱਛਾ, ਮਤਲਬ ਜਿਹੜੇ ਲੋਕ ਹੜ੍ਹ ਪੀੜਤ ਨੇ ਉਹਨਾਂ ਤੱਕ ਤਾਂ ਪਹੁੰਚਦਾ ਹੀ ਨਹੀਂ ਸਮਾਨ?
ਮਾੜੇ ਬੰਦੇ ਨੂੰ ਸਮਾਨ ਮੈਡਮ ਨਹੀਂ ਮਿਲਦਾ।
ਅੱਛਾ, ਮਤਲਬ ਸਮਾਨ ਪਹੁੰਚ ਹੀ ਨਹੀਂ ਰਿਹਾ, ਪਿੱਛੇ ਹੀ ਰੋਕੀ ਜਾ ਰਿਹਾ।
ਮਾੜੇ ਬੰਦੇ ਨੂੰ ਨਹੀਂ ਮਿਲੇਗਾ ਕਦੇ ਵੀ। ਹਾਂਜੀ, ਪਿੱਛੇ ਰੋਕੀ ਜਾ ਰਹੇ ਨੇ।
ਕੋਈ ਧੱਕਾ ਕਰ ਜਾਏ ਤੇ ਫਿਰ ਪਹੁੰਚ ਜਾਂਦਾ।
ਜੇ ਕੋਈ ਧੱਕਾ ਕਰਦਾ ਹੈ ਤੇ ਉਹਨੂੰ ਮਿਲ ਜਾਂਦਾ ਹੈ, ਨਹੀਂ ਤਾਂ ਮਾੜੇ ਬੰਦੇ ਨੂੰ ਮੈਡਮ ਸਮਾਨ ਬਿਲਕੁਲ ਨਹੀਂ ਮਿਲ ਰਿਹਾ ਕਦੀ ਵੀ।
ਅੱਛਾ, ਇਹ ਸਾਰੇ ਤੁਸੀਂ ਪਿੰਡ ਵਾਲੇ ਹੋ ਜਾਂ ਸੇਵਾ ਕਰਨ?
ਹਾਂਜੀ, ਮੋਹਨ ਕੇ ਤਾੜ ਵਾਲੀ ਜੀ ਸਾਰੇ।
ਨਹੀਂ ਨਹੀਂ, ਅਸੀਂ ਨਾਲ
ਅੱਛਾ, ਤੇ ਤੁਸੀਂ ਵੀ ਇੱਥੇ ਸੇਵਾ ਕਰ ਰਹੇ ਹੋ, ਕਿਵੇਂ ਦਾ ਮਾਹੌਲ ਹੈ?
ਹਾਂਜੀ
ਅੰਦਰ ਤੱਕ ਸਮਾਨ ਦੇ ਕੇ ਆਏ ਹੋ ਤੁਸੀਂ, ਕੀ ਲੱਗਦਾ ਹੈ ਕਿਵੇਂ ਦਾ ਮਾਹੌਲ ਹੈ, ਕਦੋਂ ਤੱਕ ਸਥਿਤੀ ਸੁਧਰ ਸਕਦੀ ਹੈ? ਤੁਸੀਂ ਸੇਵਾ ਕਰ ਰਹੇ ਹੋ।
ਇਹਦੇ ਬਾਰੇ ਕੁਝ ਨਹੀਂ ਆਪਾਂ ਕਹਿ ਸਕਦੇ, ਬਹੁਤ ਹੀ ਮਾੜੇ ਹਾਲਾਤ ਹੋਏ ਪਏ ਆ।
ਹੂੰ ਹੂੰ ਕਿਉਂਕਿ ਕਹਿੰਦੇ ਕਿ ਵੀਹ ਪੱਚੀ ਦਿਨ ਤੋਂ ਤਾਂ ਪਹਿਲਾਂ ਹੀ ਲੋਕ ਡੁੱਬੇ ਹੋਏ ਨੇ ਤੇ ਜਾਨ ਵੀ ਹੁਣ ਖਤਰੇ ਦੇ ਵਿੱਚ ਆ।
ਹਾਂਜੀ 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 ਬਹੁਤ ਹੀ ਜ਼ਿਆਦਾ ਜੀ ਨੁਕਸਾਨ ਹੋ ਰਿਹਾ ਹੈ।
ਹੂੰ ਤੇ ਕਹਿੰਦੇ ਕਿ ਲੰਗਰ ਜਿਹੜਾ ਹੈ ਉਹ ਤਾਂ ਹੜ੍ਹ ਪੀੜਤਾਂ ਤੱਕ ਪਹੁੰਚ ਹੀ ਨਹੀਂ ਪਾ ਰਿਹਾ।
ਨਹੀਂ ਨਹੀਂ ਪਹੁੰਚ ਰਿਹਾ ਜੀ, ਨਹੀਂ ਪਹੁੰਚ ਰਿਹਾ।
ਮੁਲਾਜ਼ਮ ਜਿਹੜੇ ਉੱਥੇ ਖੜੇ
ਉਹ ਮੁਲਾਜ਼ਮ ਜਿਹੜੇ ਪਿੱਛੇ ਡਿਊਟੀ ਲੱਗੇ ਨੇ, ਉਹ ਪਿੱਛੇ ਹੀ ਰਕਾ ਲੈਂਦੇ, ਟਰਾਲੀਆਂ ਰਕਾ ਲੈਂਦੇ। ਇਹ ਅਸੀਂ ਗੱਡੀ ਆਪਦੀ ਧੱਕੇ ਧੁੱਕੇ ਨਾਲ ਲੈ ਕੇ ਆਏ ਹਾਂ, ਉਹ ਵੀ ਪੈਲੀਆਂ ਦੇ ਵਿੱਚੋਂ ਹੀ ਲੈ ਕੇ ਆਏ ਹਾਂ।
ਵੀ ਉਹ ਗਾਉਣ ਦੇ ਵਿੱਚ
ਕਿਸੇ ਕੋਈ ਸਾਨੂੰ ਵੀਰ ਮਿਲੇ ਸੀ, ਉਹਨਾਂ ਉਹਨਾਂ ਨੇ ਸਾਨੂੰ ਪੰਜਾਹ ਦੱਸਿਆ ਸੀ ਕਿ ਇੱਥੇ ਤੱਕ ਤੁਸੀਂ ਆਓ, ਤੇ ਇੱਥੋਂ ਅਸੀਂ ਚੱਕ ਕੇ ਮੋਢੇ ਤੇ ਲੈ ਕੇ ਆਏ ਬੇੜੀ ਤੱਕ ਜੀ।
ਰਾਹ ਦਿਖਾਇਆ,
ਅੱਛਾ, ਤੁਸੀਂ ਧੱਕੇ ਨਾਲ ਗੱਡੀ ਲੈ ਕੇ ਆਏ ਹੋ ਲੰਗਰ ਦੀ?
ਹਾਂਜੀ ਹਾਂਜੀ, ਮਤਲਬ ਕਹਿਣ ਦਾ ਮਤਲਬ ਹੈ, ਉਹ ਧੱਕੇ ਨਾਲ ਲਿਆ ਕੇ ਆਏ, ਮਤਲਬ ਬਹੁਤ ਨੁਕਸਾਨ ਦੂਸਰੀ ਸਾਈਡ ਤੋਂ।
ਦੂਸਰੀ ਸਾਈਡ ਲੈ ਕੇ ਪਹਿਲੀਆਂ ਤਾਂ ਨਹੀਂ ਆਏ, ਮੁਲਾਜ਼ਮ ਨਹੀਂ ਆਉਣ ਦਿੰਦੇ।
ਸਾਨੂੰ ਮੁਲਾਜ਼ਮ ਅੱਗੋਂ ਕਹਿੰਦੇ ਕਿ ਨਹੀਂ ਆ, ਨਹੀਂ ਅੱਗੇ ਜਾ ਜਾ ਰਿਹਾ, ਮਤਲਬ ਰਸਤਾ ਬੰਦ ਜਾਂ ਕਿਵੇਂ ਵੀ ਕੁਛ ਵੀ ਲੱਗਾ ਲਓ।
ਹੂੰ ਅੱਛਾ ਅੱਛਾ, ਅ, ਵੀਰ ਜੀ ਇਹ ਕਹਿ ਰਹੇ ਨੇ ਕਿ ਅਸੀਂ ਪੈਲੀਆਂ ਥਾਂ ਹੀ ਆਏ ਹਾਂ,
ਹਾਂਜੀ।
ਹਾਂਜੀ ਹਾਂਜੀ ਮੈਮ।
ਮਤਲਬ ਵੱਖਰੇ ਵੱਖਰੇ ਰਸਤੇ ਤੋਂ ਆਏ ਹਾਂ।
ਸਾਨੂੰ ਪਿੰਡ ਦੇ ਮੁਲਾਜ਼ਮ ਮਿਲੇ ਸੀ ਵੀਰ,
ਹਾਂਜੀ, ਅਲੱਗ ਅਲੱਗ ਜੀ।
ਹੂੰ
ਉਹਨਾਂ ਪਹੁੰਚਾਇਆ ਸੀ ਸਾਨੂੰ ਵੀ ਇੱਧਰਲਾ ਰਾਹ ਚਲੇ ਜਾਓ, ਇਹਨਾਂ ਤੋਂ ਤਾਂ ਇੱਥੇ ਹੀ ਗਾਇਬ ਕਰ ਦੇਣਾ ਰਾਸ਼ਨ ਵੀ ਇੱਥੇ ਰੋਕ ਕੇ ਨਾ।
ਅੱਛਾ, ਮਤਲਬ ਕਹਿਣ ਦਾ ਭਾਵ ਹੈ ਕਿ ਰਾਸ਼ਨ ਗੈਪ ਹੋ ਰਿਹਾ ਹੈ।
ਹਾਂਜੀ ਹਾਂਜੀ, ਇਹ ਪਾਰਟੀ ਵਾਈ ਚੱਲ ਰਹੀ ਹੈ, ਕੋਈ ਕਿਵੇਂ ਕਹਿੰਦੇ, ਕੋਈ ਕਿਵੇਂ ਕਹਿੰਦੇ।
ਹਾਂਜੀ, ਰਾਸ਼ਨ ਗਾਇਬ ਹੋ ਜਾਂਦਾ।
ਹੂੰ ਅੱਛਾ, ਸੋ ਸੇਵਾ ਕਰਨ ਵਾਸਤੇ ਇੱਥੇ ਵੱਖ-ਵੱਖ ਥਾਵਾਂ ਤੋਂ ਲੋਕ ਪਹੁੰਚ ਰਹੇ ਨੇ। ਅਸੀਂ ਗੱਲਬਾਤ ਵੀ ਕੀਤੀ ਹੈ ਤੇ ਉਹਨਾਂ ਦਾ ਕਹਿਣਾ ਹੈ ਕਿ ਰਾਸ਼ਨ ਜਿਹੜਾ ਹੈ ਉਹ ਹੜ੍ਹ ਪੀੜਤਾਂ ਤੱਕ ਪਹੁੰਚ ਹੀ ਨਹੀਂ ਪਾ ਰਿਹਾ ਹੈ, ਰਾਸ਼ਨ ਪਿੱਛੋਂ ਹੀ ਗਾਇਬ ਹੋ ਰਿਹਾ ਹੈ, ਸਾਨੂੰ ਅੱਗੇ ਤੱਕ ਆਉਣ ਨਹੀਂ ਸੀ ਦਿੱਤਾ ਜਾ ਰਿਹਾ। ਅਸੀਂ ਵੀ ਬਹੁਤ ਮੁਸ਼ਕਿਲ ਦੇ ਨਾਲ ਵੱਖਰੇ ਵੱਖਰੇ ਰਾਹ ਤੋਂ ਇੱਥੇ ਪਿੰਡ ਦੇ ਵਿੱਚ ਪਹੁੰਚੇ ਤੇ ਫਿਰ ਹੜ੍ਹ ਪੀੜਤਾਂ ਦੀ ਅਸੀਂ ਸੇਵਾ ਕੀਤੀ, ਉਹਨਾਂ ਤੱਕ ਸਮਾਨ ਜਿਹੜਾ ਉਹ ਪਹੁੰਚਾਇਆ। ਸੋ ਲਗਾਤਾਰ ਜ਼ਿਲ੍ਹਾ ਫਾਜ਼ਿਲਕਾ ਤੋਂ ਤੁਹਾਨੂੰ ਕਵਰੇਜ ਅਸੀਂ ਦਿੰਦੇ ਰਹਾਂਗੇ। ਜੁੜੇ ਰਹੋ Live Punjabi TV ਦੇ ਨਾਲ। ਬਹੁਤ ਬਹੁਤ ਧੰਨਵਾਦ।